ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਵਿਕਰਮ ਬਿਸ਼ਨੋਈ ਜੀ।
ਵਿਕਰਮ ਜੀ, ਜਿਹੜਾ ਤੁਹਾਨੂੰ ਅੱਜ ਮੋਬਾਈਲ ਮਿਲਿਆ, ਤੁਸੀਂ ਪਹਿਲਾਂ ਦੱਸੋ ਰਹਿਣ ਵਾਲੇ ਕਿੱਥੇ ਦੇ ਆ?
ਮੈਂ ਗੰਗਾਨਗਰ ਜ਼ਿਲ੍ਹੇ ਰਾਜਸਥਾਨ ਦਾ ਜੀ।
ਤੇ ਕੀ ਕਰਨ ਆਏ ਸੀ ਇੱਥੇ ਜਦੋਂ?
ਇੱਥੇ ਮੈਂ ਟਰੱਕ ਲੈ ਕੇ ਆਇਆ ਸੀ ਜੀ ਨਡਾਲੇ।
ਕਦੋਂ?
10ਵੇਂ ਮਹੀਨੇ 'ਚ 2024 7 ਤਾਰੀਖ ਨੂੰ ਰਾਤ ਨੂੰ ਚੋਰੀ ਹੋ ਗਈ ਸੀ।
ਅੱਛਾ ਜੀ, ਕਿਹੜਾ ਕਿਹੜਾ ਮੋਬਾਈਲ ਸੀ ਤੁਹਾਡਾ?
ਵੀਵੋ V29 ਜੀ।
V29 ਸੀ। ਹੁਣ ਤੁਸੀਂ ਸਪੈਸ਼ਲ ਗੰਗਾਨਗਰ ਤੋਂ ਮੋਬਾਈਲ ਲੈਣ ਆਏ ਹੋ?
ਹਾਂਜੀ, ਸਪੈਸ਼ਲ ਗੰਗਾਨਗਰ। ਕੱਲ੍ਹ ਇਹਨਾਂ ਨੇ ਫੋਨ ਕਰਿਆ ਜੀ ਮੇਰੇ ਕੋਲ, ਫਿਰ ਮੈਂ ਅੱਜ 12 ਵਜੇ ਪਹੁੰਚਿਆ ਇੱਥੇ ਜੀ।
ਅੱਛਾ, ਤੇ ਕਿੱਦਾਂ ਦਾ ਜ਼ਿਲ੍ਹਾ ਪੁਲਿਸ ਦੀ ਕਾਰਵਾਈ?
ਬਹੁਤ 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 ਧੰਨਵਾਦ ਪੰਜਾਬ ਪੁਲਿਸ, ਕਪੂਰਥਲਾ ਪੁਲਿਸ ਦਾ ਜੀ, ਜਿਨ੍ਹਾਂ ਨੇ ਮੈਨੂੰ ਫੋਨ ਦਵਾਇਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦੀ ਹਾਂ ਮੈਂ ਇਹਨਾਂ ਦਾ।
ਮਿਹਰਬਾਨੀ।
ਬਹੁਤ ਵਧੀਆ।
ਮੇਰਾ ਨਾਮ ਮਨਦੀਪ ਕੌਰ ਆ ਅਤੇ ਮੈਂ ਪੁਲਿਸ ਦਾ ਬਹੁਤ ਹੀ ਐਪਰੀਸ਼ੀਏਟ ਕਰਦੀ ਹਾਂ ਕਿ ਉਹਨਾਂ ਨੇ ਮੇਰਾ ਫੋਨ ਵਿਦਇਨ 2 ਮੰਥ ਦੇ ਵਿੱਚ ਹੀ ਉਹਨਾਂ ਨੇ ਲੱਭ ਕੇ ਦੇ ਦਿੱਤਾ ਕਿਉਂ ਅਤੇ ਮੈਂ ਸੀਰੀਅਸਲੀ ਥੈਂਕਫੁਲ ਕਰਦੀ ਹਾਂ ਕਿ ਮੈਨੂੰ ਉਮੀਦ ਨਹੀਂ ਸੀਗਾ ਕਿ ਮੇਰਾ ਫੋਨ ਮੈਨੂੰ ਮਿਲ ਜੂਗਾ, ਕਿਉਂਕਿ ਅਸੀਂ ਹੋਪ ਖੋ ਚੁੱਕੇ ਸੀਗਾ ਕਿ ਹਾਂ ਕਿ ਸਾਨੂੰ ਫੋਨ ਮਿਲਣਾ ਕਿ ਨਹੀਂ ਮਿਲਣਾ, ਬਟ ਅਨਫੋਰਚੂਨੇਟਲੀ ਕੱਲ੍ਹ ਫੋਨ ਆਇਆ ਅਤੇ then ਉਹਨਾਂ ਨੇ ਕਿਹਾ ਤੁਹਾਡਾ ਫੋਨ ਮਿਲ ਗਿਆ ਹੈ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਫਗਵਾੜੇ ਤੋਂ ਰਹਿਣ ਵਾਲੀ ਹਾਂ ਅਤੇ ਮੈਂ ਸਟੂਡੈਂਟ ਹਾਂ।
ਕੀ ਜੋਬ ਕੀ ਕਰਦੇ? ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਕ ਸਟੂਡੈਂਟ ਜਿਹੜਾ ਹੁੰਦਾ ਵਾ ਬੜੀ ਮਿਹਨਤ ਨਾਲ ਜਾਂ ਕਿਸ ਤਰ੍ਹਾਂ ਮੋਬਾਈਲ ਲੈਂਦਾ ਵਾ?
ਹਾਂਜੀ, ਐਕਚੁਅਲੀ ਪੇਰੈਂਟਸ ਨੇ ਕਿੱਦਾਂ ਲੈ ਕੇ ਦਿੱਤਾ ਉਹ ਤਾਂ ਉਹਨਾਂ ਨੂੰ ਪਤਾ, ਉਹਨਾਂ ਨੇ ਗਿਫਟਡ ਕੀਤੇ ਹੁੰਦੇ ਆ ਫੋਨ। ਸੋ ਮੈਂ ਉਹ ਵੀ ਬਹੁਤ ਖੁਸ਼ ਸੀਗੇ ਜਦੋਂ ਉਹਨਾਂ ਨੇ ਦੱਸਿਆ ਕਿ ਹਾਂ ਫੋਨ ਮਿਲ ਗਿਆ ਹੈ।
ਪੰਜਾਬ ਪੁਲਿਸ ਦਾ ਕਿਸ ਤਰ੍ਹਾਂ ਲਾਸਟ 'ਚ ਤੁਸੀਂ ਧੰਨਵਾਦ ਕਰਨਾ ਚਾਹੁੰਦੇ ਹੋ?
ਮੈਂ ਹਮੇਸ਼ਾ ਇਹੀ ਕਹਿਣਾ ਚਾਹੂੰਗੀ ਪੰਜਾਬ ਪੁਲਿਸ ਨੂੰ ਕਿ ਜਿੱਦਾਂ ਸਾਡੇ ਫੋਨ ਮਿਲਿਆ ਕਿ ਅਤੇ ਬਾਕੀ ਵੀ ਹਮੇਸ਼ਾ ਉਹ ਮਤਲਬ ਕਿ ਸਪੋਰਟ ਕਰਦੇ ਆ ਹਰ ਇੱਕ ਪਰਸਨ ਦੀ ਕਿ ਹਾਂ ਅਤੇ ਹਰ ਇੱਕ ਜਲਦੀ ਤੋਂ ਜਲਦੀ ਉਹ ਮਤਲਬ ਹਰ ਇੱਕ ਸੋਲਵ ਪ੍ਰੋਬਲਮ ਕਰਦੇ ਆ।
ਕੀ ਨਾ
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜੀ ਹਰਮੀਤ ਸਿੰਘ ਹੈ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਫਗਵਾੜਾ ਸ਼ਹਿਰ ਦਾ ਰਹਿਣ ਵਾਲਾ ਜੀ।
ਤਾਂ ਜਿਹੜਾ ਤੁਹਾਡਾ ਅੱਜ ਪੰਜਾਬ ਪੁਲਿਸ ਵੱਲੋਂ ਮੋਬਾਈਲ ਲੱਭ ਕੇ ਦਿੱਤਾ ਵਾ, ਤਾਂ ਕਿੱਦਾਂ ਮਹਿਸੂਸ ਕਰਦੇ?
ਕਿੱਥੇ ਕਿੱਦਾਂ ਗਵਾਚਿਆ ਸੀਗਾ ਤੇ ਇਹ ਕਿਸ ਤਰ੍ਹਾਂ ਤੁਹਾਨੂੰ ਅੱਜ ਮਿਲਿਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਮੈਨੂੰ ਪਹਿਲੀ ਗੱਲ ਤਾਂ ਬਹੁਤ ਹੀ ਖੁਸ਼ੀ ਹੋਈ ਹੈ ਜੀ, ਕਿਉਂਕਿ ਮੈਨੂੰ ਬਿਲਕੁਲ ਉਮੀਦ ਨਹੀਂ ਸੀ ਮੇਰਾ ਫੋਨ ਮਿਲੇਗਾ ਮੈਨੂੰ। ਅਤੇ ਇਹ ਮੇਰਾ ਫੋਨ ਪਿਛਲੇ ਸਾਲ 24 ਮਈ ਨੂੰ ਗੁਆਚਿਆ ਸੀ, 23-24 ਮਈ ਨੂੰ ਫਗਵਾੜੇ ਦੇ ਵਿੱਚ ਆਸ਼ੀਸ਼ ਹੋਟਲ ਵਿੱਚ ਫੰਕਸ਼ਨ ਸੀਗਾ ਬਾਦਲ ਸਾਹਿਬ ਦਾ, ਉਹਨਾਂ ਦੇ ਰੈਲੀ ਦੇ ਵਿੱਚ ਗੁਆਚਿਆ ਸੀਗਾ। ਅਤੇ ਮੈਨੂੰ ਕੋਈ ਉਮੀਦ ਨਹੀਂ ਸੀਗੀ ਕਿ ਫੋਨ ਮੇਰਾ ਮਿਲੇਗਾ। ਅਤੇ ਮੇਰਾ ਫਰਵਰੀ ਦੇ ਵਿੱਚ ਫੋਨ ਔਨ ਹੋਇਆ ਅਤੇ ਮੈਨੂੰ ਕਾਫੀ ਗੇੜੇ ਵੀ ਕੱਢਣੇ ਪਏ, ਇੱਦਾਂ ਦੀ ਗੱਲ ਨਹੀਂ। ਪਹਿਲਾਂ ਫਗਵਾੜੇ ਮੈਂ ਥਾਣੇ ਵਿੱਚ ਜਾਂਦਾ ਰਿਹਾ, ਦੋ ਤਿੰਨ ਗੇੜੇ ਉੱਥੇ ਵੀ ਮੇਰੇ ਲੱਗੇ, ਤਿੰਨ ਚਾਰ ਗੇੜੇ। ਫਿਰ ਉਸ ਤੋਂ ਬਾਅਦ ਮੈਨੂੰ ਕਪੂਰਥਲੇ ਤੋਂ ਕਾਲ ਆਈ ਜਾਂ ਕਿੱਦਾਂ, ਫਿਰ ਮੈਂ ਇੱਥੇ ਤੱਕ ਪਹੁੰਚਿਆ, ਮਤਲਬ ਕਾਲ ਕਰਦਾ ਕਰਦਾ।
ਕਿੰਨੀ ਕੀਮਤ ਦਾ ਮੋਬਾਈਲ ਸੀ ਤੁਹਾਡਾ?
ਮੇਰਾ 25,000 ਦਾ ਫੋਨ ਸੀਗਾ ਜੀ। ਹਾਲੇ ਮੈਨੂੰ ਸਾਲ ਵੀ ਨਹੀਂ ਹੋਇਆ ਸੀ, ਮੈਂ ਕੁਛ ਮਹੀਨੇ ਹੋਏ ਸੀ ਲਏ ਨੂੰ। ਮੇਰਾ ਨਵਾਂ ਹੀ ਫੋਨ ਸੀਗਾ ਵੀਵੋ ਦਾ। ਅਤੇ ਮੈਨੂੰ ਬਹੁਤ ਖੁਸ਼ੀ ਹੋਈ ਕਿ ਮਤਲਬ ਪੰਜਾਬ ਪੁਲਿਸ ਨੇ ਮੇਰਾ ਸਹਿਯੋਗ ਕੀਤਾ। ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।
ਪੁਲਿਸ ਪ੍ਰਸ਼ਾਸਨ ਦੇ ਇੱਧਰ ਕੰਮਾਂ ਨੂੰ ਕਿੱਦਾਂ ਦੇਖਦੇ ਤੁਸੀਂ?
ਦੇਖੋ ਜੀ, ਪਹਿਲਾਂ ਤਾਂ ਮਿੱਥ ਇੱਦਾਂ ਦੀ ਬਣੀ ਆ ਕਿ ਪੰਜਾਬ ਪੁਲਿਸ ਇੱਦਾਂ ਆ, ਉੱਦਾਂ ਆ, ਪਰ ਜਦੋਂ ਕਾਰਜ ਆਪਦੇ ਸਵਾਰ ਹੁੰਦੇ ਆ ਫਿਰ ਖੁਸ਼ੀ ਹੁੰਦੀ ਆ, ਉਹ ਮਿੱਥ ਚੇਂਜ ਹੋ ਜਾਂਦੀ ਆ ਕਿ ਵੀ
ਚਾਰ ਤੂੰ ਕਿੱਦਾਂ ਫੜੀ ਜਾਂਦਾ ਕਿੱਥੇ ਕੱਟ
ਕਿ ਜੋ ਥੋੜੀ ਸੋਚ ਹੁੰਦੀ, ਸੋਚ ਚੇਂਜ ਹੋਈ ਹੈ।
ਪੰਜਾਬ ਪੁਲਿਸ, ਹਾਂ, ਸੋਚ ਥੋੜ੍ਹੀ ਬਦਲ ਜਾਂਦੀ ਬੰਦੇ ਦੀ, ਠੀਕ ਹੈ। ਉੱਦਾਂ ਤਾਂ ਬਣੀ ਹੈ ਕਿ ਪੰਜਾਬ ਪੁਲਿਸ ਇੱਦਾਂ ਇੱਦਾਂ, ਹੁਣ ਜਿਹਦੇ ਚਲਾਨ ਕੱਟੇ ਜਾਂਦੇ ਉਹਨਾਂ ਤਾਂ ਗਾਲਾਂ ਹੀ ਕੱਢਣੀਆਂ, ਠੀਕ ਹੈ। ਪਰ ਜਦੋਂ ਆਪਣੀ ਮਦਦ ਹੁੰਦੀ ਹੈ, ਸਾਨੂੰ ਪਤਾ ਲੱਗਦਾ ਕਿ ਸਾਡੀ ਮਦਦ ਹੋਈ ਹੈ, ਫਿਰ ਉਹ ਬਹੁਤ ਵਧੀਆ ਲੱਗਦਾ ਆ, ਮਾਣ ਹੁੰਦਾ ਕਿ ਚਲੋ ਵੀ ਸਾਡੀ ਮਦਦ ਹੋਈ ਆ, ਉਹ ਵੀ ਬਿਨਾਂ ਕਿਸੇ ਖਰਚੇ ਤੋਂ।
ਪਰ ਅੱਜ ਠੀਕ ਹੈ।
ਸੋ ਧੰਨਵਾਦ।
ਜੀ ਸਰ ਜੀ, ਅੱਜ ਦੀ ਪ੍ਰੈਸ ਕਾਨਫਰੰਸ।
ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਜਿਹੜੀ ਲੜਾਈ ਦੀ ਸ਼ੁਰੂਆਤ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਪੁਲਿਸ ਵੱਲੋਂ ਜਿਹੜਾ ਇੱਕ ਵਧੀਆ ਉਪਰਾਲਾ ਕੀਤਾ ਗਿਆ ਹੈ, ਜਿਹਦੇ ਤਹਿਤ ਜਿਹੜੇ ਲੋਕਲ ਸਿਟੀਜ਼ਨਸ ਹੈ, ਜਿਨ੍ਹਾਂ ਦੇ ਮੋਬਾਈਲ ਫੋਨ ਲੋਸਟ ਸੀਗੇ ਜਾਂ ਮਿਸਪਲੇਸ ਸੀਗੇ, ਉਹਨਾਂ ਨੂੰ ਟਰੇਸ ਕਰਕੇ ਅਸੀਂ ਅੱਜ ਤਕਰੀਬਨ 110 ਮੋਬਾਈਲ ਫੋਨ ਉਹਨਾਂ ਦੇ ਲੌਫੁਲ ਓਨਰਸ ਨੂੰ ਜਿਹੜਾ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੀ ਕਾਰਵਾਈ ਹੈਗੀ ਹੈ, ਇਹ ਸਾਡੇ ਟੈਕਨੀਕਲ ਜਿਹੜੀ ਇਨਵੈਸਟੀਗੇਸ਼ਨ ਅਤੇ ਭਾਰਤ ਸਰਕਾਰ ਦਾ ਜਿਹੜਾ ਪੋਰਟਲ CEIR ਹੈਗਾ ਹੈ, ਉਹਦੀ ਵਰਤੋਂ ਕਰਕੇ ਆਪਾਂ ਜਿਹੜੇ 110 ਮੋਬਾਈਲ ਫੋਨ ਰਿਕਵਰ ਕੀਤੇ ਹਨ ਤੇ ਉਹਨਾਂ ਨੂੰ ਲੌਫੁਲ ਓਨਰਸ ਨੂੰ ਅਸੀਂ ਜਿਹੜਾ ਹੈਂਡਓਵਰ ਵੀ ਅੱਜ ਕਰ ਰਹੇ ਹਾਂ। ਮੈਂ ਸਾਰੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਮੈਂ ਸਾਰੇ ਸਿਟੀਜ਼ਨਸ ਨੂੰ ਅਪੀਲ ਕਰਨਾ ਚਾਹਾਂਗਾ ਕਿ ਜਦੋਂ ਵੀ ਤੁਹਾਡਾ ਮੋਬਾਈਲ ਫੋਨ ਜਾਂ ਸਨੈਚ ਹੁੰਦਾ ਹੈ ਜਾਂ ਚੋਰੀ ਹੁੰਦਾ ਹੈ ਜਾਂ ਗਵਾਚ ਜਾਂਦਾ ਹੈ, ਤੁਸੀਂ ਇਸ ਚੀਜ਼ ਦੀ ਇਨਫੋਰਮੇਸ਼ਨ ਆਪਣੇ ਨਜ਼ਦੀਕੀ ਪੁਲਿਸ ਸਟੇਸ਼ਨ ਜਾਂ ਸਾਂਝ ਕੇਂਦਰ ਦੇ ਵਿੱਚ ਜ਼ਰੂਰ ਦਿਓ। ਤੁਹਾਡੀ ਇਮੀਡੀਏਟਲੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਤੁਹਾਡਾ ਜਿਹੜਾ ਫੋਨ ਹੈ ਉਹ ਛੇਤੀ ਤੋਂ ਛੇਤੀ ਟਰੇਸ ਵੀ ਕੀਤਾ ਜਾਊਗਾ। ਦੂਜਾ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਕਹਿਣਾ ਚਾਹਾਂਗਾ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਸਾਈਬਰ ਕ੍ਰਾਈਮ ਥਾਣੇ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਜਿਹੜਾ ਸਾਈਬਰ ਕ੍ਰਾਈਮ ਅੱਜ ਦੇ ਦਿਨ ਜਿਹੜਾ ਬਹੁਤ ਹੀ ਤੇਜ਼ੀ ਨਾਲ ਵੱਧ ਰਿਹਾ ਹੈਗਾ ਹੈ, ਤਾਂ ਇਹਦੇ ਪ੍ਰਤੀ ਸਾਨੂੰ ਬਹੁਤ ਹੀ ਜ਼ਿਆਦਾ ਸੁਚੇਤ ਰਹਿਣ ਦੀ ਲੋੜ ਹੈਗੀ ਹੈ। ਮੈਂ ਤੁਹਾਡੇ ਮੀਡੀਆ ਰਾਹੀਂ ਮੈਂ ਸਾਰੇ ਜਿਹੜੇ ਸਿਟੀਜ਼ਨਸ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਆਪਾਂ ਸਾਈਬਰ ਕ੍ਰਾਈਮ ਦੇ ਉੱਤੇ ਬਹੁਤ ਹੀ ਸੁਚੇਤ ਰਹੀਏ। ਆਪਣੇ ਜਿਹੜੇ ਪਾਸਵਰਡਸ ਹੋ ਗਏ, OTPs ਹੋ ਗਏ, ਕਿਸੇ ਨਾਲ ਵੀ ਅਸੀਂ ਜਿਹੜਾ ਸ਼ੇਅਰ ਨਾ ਕਰੀਏ। ਆਪਣੀ ਵਧੀਆ ਜਿਹੜੀ ਪ੍ਰੈਕਟਿਸਿਸ ਹੈ ਉਹਨੂੰ ਫੋਲੋ ਕਰੀਏ ਤੇ ਜੇ ਕੋਈ ਸਾਈਬਰ ਕ੍ਰਾਈਮ ਹੁੰਦਾ ਹੈ ਜਾਂ ਤੁਹਾਨੂੰ ਕੋਈ ਫਰਾਡ ਕਾਲ ਆਉਂਦੀ ਹੈ ਜਾਂ ਕੋਈ ਫਰਾਡ ਮੈਸੇਜ ਆਉਂਦਾ ਹੈ, ਇਮੀਡੀਏਟਲੀ ਤੁਸੀਂ ਉਹਨੂੰ ਰਿਪੋਰਟ ਕਰ ਸਕਦੇ ਹੋ। ਇਸ ਤੋਂ ਇਲਾਵਾ ਕੋਈ ਜਿਹੜੀ ਗਲਤ ਟ੍ਰਾਂਜੈਕਸ਼ਨ ਵੀ ਹੋ ਜਾਂਦੀ ਹੈ ਤੇ ਸਾਡਾ ਹੈਲਪਲਾਈਨ ਨੰਬਰ 1930 ਹੈਗਾ ਹੈ। ਇਮੀਡੀਏਟਲੀ ਤੁਸੀਂ ਉਹਦੇ ਤੇ 1930 ਨੰਬਰ ਡਾਇਲ ਕਰਕੇ ਉਹਨੂੰ ਰਿਪੋਰਟ ਕਰੋ। ਇਹ ਜਿਹੜੀ ਤੁਹਾਡੀ ਬੈਂਕ ਟ੍ਰਾਂਜੈਕਸ਼ਨ ਹੈ ਉਹ ਫਰੀਜ਼ ਵੀ ਕਰਾਈ ਜਾ ਸਕਦੀ ਹੈ।
ਸਰ, ਜਿਹੜੇ ਮੋਬਾਈਲ ਰਿਕਵਰ ਹੋਏ ਆ, ਇਹ ਪੰਜਾਬ ਭਰ ਚੋਂ ਆ ਜਾਂ ਜ਼ਿਲ੍ਹੇ ਭਰ ਦੇ ਹੀ ਆ ਸਾਰੇ ਮੋਬਾਈਲ ਜਿਹੜੇ ਰਿਕਵਰ?
ਇਹ ਮੈਜੋਰਿਟੀ ਜਿਹੜੇ ਹੈਗੇ ਆ ਆਪਣੇ ਪੰਜਾਬ ਸਟੇਟ ਦੇ ਹੀ ਹੈਗੇ ਆ। ਇਹ ਤੇ ਅਦਰ ਸਟੇਟਸ ਦੇ ਵੀ ਹੈਗੇ ਆ।
ਸਰ, 110 ਜਿਹੜੇ ਮੋਬਾਈਲ ਆ, 110 ਦੇ 110 ਜਿਹੜੇ ਆ, ਇਹਦੇ ਵਿੱਚ ਕੋਈ ਲੁੱਟ ਖੋਹ ਵਾਲੇ ਨਹੀਂ ਕਿ ਸਿਰਫ ਇਹ ਮੰਨ ਲਓ ਕਿਸੇ ਦਾ ਮੋਬਾਈਲ ਡਿੱਗ ਪਿਆ ਜਾਂ ਕਿਤੇ ਕਿਸੇ ਦਾ ਰਹਿ ਗਿਆ, ਮਿਸ ਹੋ ਗਿਆ, ਇਹ ਉਹ ਮੋਬਾਈਲ?
ਪ੍ਰਾਇਮਰੀਲੀ ਇਹ ਉਹ ਮੋਬਾਈਲ ਫੋਨ ਹੈ ਜਿਹਦੇ ਵਿੱਚ ਸਾਨੂੰ ਇਨਫੋਰਮੇਸ਼ਨ ਜਿਹੜੀ ਹੈ ਮਿਸਿੰਗ ਜਾਂ ਲੋਸਟ ਦੀ ਦਿੱਤੀ ਗਈ ਹੈ। ਪ੍ਰਾਇਮਰੀਲੀ ਉਹ ਮੋਬਾਈਲ ਫੋਨ ਅਸੀਂ 110 ਟਰੇਸ ਕੀਤੇ ਆ।
ਪਰ ਸਰ, ਹੁੰਦਾ ਤਾਂ ਇਸ ਤਰ੍ਹਾਂ ਕਿ ਮੋਬਾਈਲ ਜਿਹੜੇ ਆ ਜ਼ਿਆਦਾਤਰ ਲੁੱਟੇ ਜਾਂਦੇ ਆ। ਉਸ ਤੋਂ ਬਾਅਦ ਜਿਸ ਤਰ੍ਹਾਂ ਪਹਿਲੇ ਗੱਲਬਾਤ ਕੀਤੀ ਗਈ ਸਾਡੇ ਨਾਲ ਕਿ ਰਿਪੋਰਟ ਲਿਖਾਉਣ ਜਾਂਦੇ ਆ, ਰਿਪੋਰਟ ਦੇ ਵਿੱਚ ਮਿਸਿੰਗ ਦਾ ਜਿਹੜਾ ਵਾ ਉਹ ਜ਼ਿਕਰ ਕੀਤਾ ਜਾਂਦਾ, ਲੁੱਟਾਂ ਖੋਹਾਂ ਨੂੰ ਨਹੀਂ ਕੀਤਾ ਜਾਂਦਾ।
ਮੈਂ ਮੀਡੀਆ ਰਾਹੀਂ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਸਿਟੀਜ਼ਨਸ ਸਾਡੇ ਕੋਲ ਆਉਣ, ਜੇ ਉਹਨਾਂ ਦੇ ਕੋਲੋਂ ਮੋਬਾਈਲ ਫੋਨ ਸਨੈਚ ਹੁੰਦਾ ਹੈ, ਇਮੀਡੀਏਟਲੀ ਕਾਰਵਾਈ ਕਰਦੇ ਹੋਏ ਸੰਬੰਧਿਤ ਜਿਹੜਾ ਧਾਰਾਵਾਂ ਤਹਿਤ ਮੁਕੱਦਮਾ ਦਰਜ ਕੀਤਾ ਜਾਊਗਾ ਤੇ ਤਫਤੀਸ਼ ਕੀਤੀ ਜਾਊਗੀ।
ਜੇ ਲੋਕ ਆਪੇ ਆ ਕੇ ਕਹਿੰਦੇ ਹਨ ਕਿ ਉਹ ਮੋਬਾਈਲ ਫੋਨ ਲੋਸਟ ਹੋ ਗਿਆ ਜਾਂ ਮਿਸਿੰਗ ਹੈ ਤਾਂ ਮੈਨੂੰ ਟਰੇਸ ਕਰਕੇ ਦਿਓ, ਤੇ ਉਸ ਸੰਬੰਧੀ ਜਿਹੜੀ ਬਣਦੀ ਕਾਰਵਾਈ ਕੀਤੀ ਜਾਂਦੀ ਹੈ।
ਅੱਜ ਸਰ ਜਿਹੜੇ ਮੋਬਾਈਲ ਲੈਣ ਆਏ ਆ, ਇਹ ਪੰਜਾਬ ਦੇ ਅਤੇ ਪੰਜਾਬ ਤੋਂ ਬਾਹਰਲੀ ਸਟੇਟ ਦੇ ਕਿਹੜੀ ਕਿਹੜੀ ਜਗ੍ਹਾ ਤੋਂ ਲੈਣ ਲਈ ਆਏ ਆ?
ਜ਼ਿਆਦਾਤਰ ਲੋਕਲ ਮੈਜੋਰਿਟੀ ਜਿਹੜੇ ਹੈਗੇ ਆ, ਉਹ ਲੋਕਲ ਕਪੂਰਥਲਾ ਜ਼ਿਲ੍ਹੇ ਤੋਂ ਹੀ ਹੈਗੇ ਨੇ।
ਅੱਛਾ, ਨਹੀਂ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀ ਪੰਜਾਬ ਤੋਂ ਬਾਹਰਲੇ ਵੀ ਆ, ਕੋਈ ਹੈਗੀ ਆ ਜਿਹੜੇ ਜਿਹੜੇ ਸ਼ਹਿਰ ਤੋਂ ਮੰਨ ਲਓ?
ਸੈਪਰੇਟਲੀ ਦੱਸ ਦਿੰਦੇ।
ਠੀਕ ਹੈ।